ਕੀ ਇਹ ਵਿਤਕਰੇਬਾਜੀ ਨਹੀਂ ਤਾਂ ਹੋਰ ਕੀ ਹੈ? ਬਾਘਾ ਪੁਰਾਣਾ 'ਚ ਕਿਸਾਨ ਜਥੇਬੰਦੀਆਂ ਨੇ ਬੈਂਕਾਂ ਤੱਕ ਧੱਕੇ ਨਾਲ ਬੰਦ ਕਰਵਾਈਆਂ, ਪਰ ਫੂਡ ਪੁਆਇੰਟ ਤੇ ਰੈਸਟੋਰੈਂਟ ਰਹੇ ਖੁੱਲ੍ਹੇ। ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਖਿਲਾਫ ਚੱਲ ਰਹੇ ਸੰਘਰਸ਼ ਵੱਲੋਂ ਪੰਜਾਬ ਬੰਦ ਦੇ ਸੱਦੇ ਤਹਿਤ ਅੱਜ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਬਾਘਾ ਪੁਰਾਣਾ ਮੁੱਖ ਚੌਂਕ ਵਿੱਚ ਆਵਾਜਾਈ ਜਾਮ ਕਰਕੇ ਧਰਨਾ ਲਗਾ ਕੇ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਸ਼ਹਿਰ ਵਿੱਚ ਕੰਮ ਕਰਦੇ ਹਰੇਕ ਵਰਗ ਦੇ ਲੋਕਾਂ ਨੇ ਆਪਣੇ ਕਾਰੋਬਾਰ ਬੰਦ ਰੱਖ ਕੇ ਕਿਸਾਨ ਜਥੇਬੰਦੀਆਂ ਦਾ ਦਿਲੋਂ ਸਹਿਯੋਗ ਦਿੱਤਾ। ਪਰ ਹੈਰਾਨੀ ਉਸ ਸਮੇਂ ਹੋਈ ਜਦੋਂ ਇੱਕ ਪਾਸੇ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਸਥਾਨਕ ਮੋਗਾ ਸੜਕ ਉੱਪਰ ਸਥਿਤ ਬੈਂਕਾਂ ਅੱਗੇ ਜਾ ਕੇ ਇਹ ਕਹਿ ਰਹੇ ਸਨ ਕਿ ਪਿਆਰ ਨਾਲ ਕਹਿਣ ਤੇ ਬੰਦ ਕਰ ਦਿਓ, ਨਹੀਂ ਫਿਰ ਤੁਹਾਨੂੰ ਪਤਾ ਹੀ ਹੈ। ਪਰ ਦੂਜੇ ਪਾਸੇ ਸਥਾਨਕ ਕੋਟਕਪੂਰਾ ਸੜਕ ਉੱਪਰ ਸਥਿਤ ਇੱਕ ਫੂਡ ਪੁਆਇੰਟ ਤੋਂ ਇਲਾਵਾ ਰੈਸਟੋਰੈਂਟ, ਜੋ ਕਿ ਬਣਿਆ ਵੀ ਕਿਸਾਨੀ ਦੇ ਨਾਂ ਤੇ ਹੈ, ਸ਼ਰੇਆਮ ਖੁੱਲ੍ਹਾ ਦੇਖਿਆ ਗਿਆ। ਅਤੇ ਜੇਕਰ ਗੱਲ ਕਰੀਏ ਉਕਤ ਫੂਡ ਪੁਆਇੰਟ ਤੇ ਰੈਸਟੋਰੈਂਟ ਦੇ ਮਾਲਕਾਂ ਦੀ, ਤਾਂ ਸਾਰੇ ਹੀ ਕਿਸਾਨ ਪਰਿਵਾਰਾਂ ਨਾਲ ਸੰਬੰਧਿਤ ਹਨ, ਜੋ ਕਿ ਹੋਰਨਾਂ ਵਰਗਾਂ ਨਾਲ ਸਿੱਧੇ ਤੌਰ ਤੇ ਵਿਤਕਰੇਬਾਜੀ ਵਾਲੀ ਗੱਲ ਸਾਹਮਣੇ ਨਿਕਲ ਕੇ ਆਉਂਦੀ ਹੈ, ਕਿਉਂਕਿ ਕਿਸਾਨ ਪਰਿਵਾਰਾਂ ਦੇ ਨਾਲ ਪਿਆਰ ਅਤੇ ਹੋਰਨਾਂ ਕਾਰੋਬਾਰੀ ਲੋਕਾਂ ਨੂੰ ਧੱਕੇ ਨਾਲ ਕੰਮ ਬੰਦ ਕਰਵਾਉਣਾ ਜ਼ਿਆਦਾ ਲੰਮਾ ਸਮਾਂ ਨਹੀਂ ਚੱਲੇਗਾ। ਇਸ ਲਈ ਕਿਸਾਨ ਜਥੇਬੰਦੀਆਂ ਨੂੰ ਸਾਫ਼ ਸੁਥਰੇ ਤਰੀਕੇ ਨਾਲ ਅਜਿਹੇ ਵੱਡੇ ਪ੍ਰੋਗਰਾਮ ਸ਼ਾਂਤਮਈ ਤੇ ਪਾਰਦਰਸ਼ੀ ਢੰਗ ਨਾਲ ਸਿਰੇ ਲਾਉਣੇ ਚਾਹੀਦੇ ਹਨ।
ਤੁਹਾਡੇ ਵਿੱਚ ਬੈਠੇ ਨੇ ਦਿਖਣੇ ਵੀ ਇਹ ਲੜਾਈ ਡੱਲੇਵਾਲ ਕੱਲੀ ਜ਼ਮੀਨਾਂ ਦੀ ਲੜਾਈ ਨਹੀਂ ਲੜ ਰਿਹਾ, ਇਹ ਲੜਾਈ ਸਾਡੇ ਸਾਰੇ ਕਿੱਤਾਕਾਰਾਂ ਦੀ ਹੈ। ਕਾਰਪੋਰੇਟ ਸਿਸਟਮ
ਇੱਥੇ ਲੈ ਲਓ ਹੁਣ ਆਪਾਂ ਨਿੱਕੇ ਕਿਸਾਨ, ਜਿਹੜੇ ਨਿੱਕੇ ਕਿਸਾਨ ਹੈ, ਆਪਾਂ ਨੂੰ ਉੱਥੇ ਜਾਣਾ ਚਾਹੀਦਾ ਹੈ। ਕੁਝ ਜਥੇਬੰਦੀਆਂ ਆਖੀ ਜਾਂਦੀਆਂ ਵੀ ਮਰਨ ਦੇ ਵਾਸਤੇ ਨਹੀਂ ਜੇ ਬਹਿਣਾ ਚਾਹੀਦਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਮਰਿਆ ਸੰਤ ਜਰਨੈਲ ਸਿੰਘ ਵੀ ਹੈ, ਮਰਿਆ ਸੰਤ ਲੌਂਗੋਵਾਲ ਵੀ ਹੈ, ਜਿੱਥੇ ਜਿਹਦੀ ਉੱਥੇ ਕਰਦੇ ਸੀ ਮਜਗਾਟਾਂ। ਹੁਣ ਭਗਵੰਤ, ਇੱਥੇ ਤਾਂ ਅੱਗ ਲੱਗੀ ਹੈ, ਆਪਣਾ ਭਗਵੰਤ ਮਾਨ ਜਾ ਕੇ ਵੇਖੋ, ਕ੍ਰਿਕਟ ਦਾ ਮੈਚ ਦੇਖੀ ਜਾਂਦਾ ਹੈ। ਪਹਿਲੀ ਗੱਲ ਤਾਂ ਇਹਨਾਂ ਸਰਕਾਰਾਂ